ਲਓ ਜੀ ਦੋਸਤੋ, ਫਿਰ ਕੀ ਹਾਲ ਚਾਲ ਨੇ ਦੋਸਤੋ? ਆਪਾਂ ਬੀਜ ਰਹੇ ਹਾਂ ਜੌਂ। ਇੱਕ ਦੋਸਤੋ, ਇਹ ਆਪਣਾ ਵਾਹਣ ਭੱਠਿਆਂ ਦਾ ਦਿੱਤਾ ਹੋਇਆ ਠੇਕੇ ਤੇ, ਪੰਜ ਸਾਲ ਵਾਹਣ ਦੇ ਪੂਰੇ ਹੋਏ। ਉਹ ਦੇਖੋ ਸਾਹਮਣੇ ਇੱਟਾਂ ਇੱਥੇ ਪਾਦੇ ਹੁੰਦੇ ਭੱਠੇ ਵਾਲੇ। ਪੰਜ ਸਾਲ ਆਪਣੇ ਪੂਰੇ ਹੋਏ, ਇਹ ਤੋਂ ਬਾਅਦ ਆਪਾਂ ਵਾਹੀ ਕਰਾਂ ਆਪਣੇ ਵਾਹਣ ਦੀ। ਹੁਣ ਬੀਜ ਰਹੇ ਹਾਂ ਆਪਾਂ ਇੱਥੇ ਵੀਰੇ ਜੌਂ। ਅੱਗੇ ਦੇਖੋ ਵੀਡੀਓ, ਟਰੈਕਟਰ ਜ਼ਿਆਦਾ ਆਪਾਂ ਬੀਜ ਰਹੇ ਹਾਂ। ਇਹ ਵੀ ਦੋਸਤੋ, ਚਾਰ ਕਿੱਲੇ ਵਾਹਣ ਦੇ ਆਪਣੇ ਸਹੀ ਜਮਾਂ ਬਿਜਾਈ ਕਰ ਰਹੇ ਹੈਗੇ ਜੌਂ ਦੀ। ਲਓ ਜੀ, ਇਹ ਲਿਆਂਦੇ ਆਪਾਂ ਜੌਂ, ਚਾਰ ਗੱਟੇ ਜੌਂ ਦੇ ਲਿਆਂਦੇ ਜੀ ਆਪਾਂ ਬਿਜਾਈ ਕਰਨ ਵਾਸਤੇ। ਆਹ ਦੇਖੋ ਜੀ, ਆਪਣਾ ਕੰਮ ਤਿਆਰ ਆ ਹੁਣ। ਅਸਾਂ ਰਲਾ ਕੇ ਡੀਏਪੀ ਤੇ ਜੌਂ ਬੀਜ ਰਹੇ ਹਾਂ। ਖੜਾ ਆਪਣਾ ਸੋਨਾਲੀਕਾ ਟਰੈਕਟਰ ਦੋਸਤੋ। ਡੀਏਪੀ ਚ ਲਾ ਦੀ ਗੱਲ ਬਣ ਜੂਦੀ ਹਨਾ ਜੌਂ ਦੀ। ਲੈ ਵੀ ਦੋਸਤੋ, ਕਰਤੀ ਬਿਜਾਈ ਸ਼ੁਰੂ ਆਪਾਂ ਜੌਂ ਦੀ, ਜੌਂ ਬੀਜ ਰਹੇ ਹਾਂ। ਲਓ ਜੀ, ਆਪਾਂ ਪਾਇਆ ਪੰਤਾਲੀ ਕਿਲੋ ਬੀਜ ਜੌਂ ਦਾ ਕਿੱਲੇ ਹਿਸਾਬ ਨਾਲ। ਲਓ ਜੀ ਬਾਈ ਜੀ, ਕਿੱਦਾਂ ਦੀ ਲੱਗੀ ਤੁਹਾਨੂੰ ਅੱਜ ਸਾਡੀ ਅੱਜ ਦੀ ਵੀਡੀਓ? ਅੱਗੇ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ।
ਹਾਂਜੀ ਬਾਈ ਜੀ, ਇਹ ਵਾਹਣ ਭੱਠਿਆਂ ਕੋਲੇ ਸੀਗਾ ਪੰਜ ਛੇ ਸਾਲਾਂ ਵਾਸਤੇ। ਪੰਜ ਛੇ ਸਾਲ ਆਪਣੇ ਪੂਰੇ ਹੋ ਗਏ, ਹੁਣ ਆਪਾਂ ਵਾਹੀ ਆਪ ਕਰ ਰਹੇ ਹਾਂ। ਇਹਦੇ ਵਿੱਚ ਬੀਜੇ ਆਪਾਂ ਜੌਂ ਪਹਿਲਾਂ, ਦੇਖੋ ਦੇਖ ਰਹੇ ਹੋ ਤੁਸੀਂ। ਵਾਹਣ ਥੋੜ੍ਹਾ ਉੱਚਾ ਥੱਲੇ ਵਾਹਣ ਨਾਲੋਂ। ਤਿੰਨ ਚਾਰ ਕਿੱਲੇ ਆਪਣੇ ਬੀਜਣਾ ਜੌਂ ਦੋਸਤੋ। ਆਹ ਨਾਲ ਆਪਣੇ ਕਣਕ ਬੀਜ ਲਈ ਆਪਣੇ। ਹਾਂਜੀ ਦੋਸਤੋ, ਫਿਰ ਇਹ ਜੌਆਂ ਦੀ ਵੈਰਾਈਟੀ ਹੈਗੀ ਆ ਚਾਰ ਸੌ ਛੱਬੀ ਹੈ ਜੀ। ਇਹ ਇਹ ਆਪਾਂ ਜੌਂ ਬੀਜ ਰਹੇ ਹਾਂ ਚਾਰ ਸੌ ਛੱਬੀ ਜੀ। ਆਹ ਦੇਖੋ ਜੀ, ਪੂਰੇ ਤਿੰਨ ਕਿੱਲੇ ਬੀਜ ਰਹੇ ਹਾਂ ਅੱਜ ਆਪਾਂ। ਉਰਲੀ ਸਾਈਡ ਤਾਂ ਕੱਢਤਾ, ਪਰਲੀ ਸਾਈਡ ਰਹਿ ਗਿਆ।
ਮੌਸਮ ਮਿੱਤਰੋ ਤਿਆਰ ਆ ਮੀਂਹ ਪੈਣ ਦੇ।